ਵਿਆਹ ਤਾਂ ਨਹੀਂ ਕਰਾਇਆ ਹਜੇ?
ਨਹੀਂ, ਹਜੇ ਨਹੀਂ, ਇੰਗੇਜਮੈਂਟ ਹੋਈ ਹੈ ਮੇਰੀ।
ਅੰਗੇਜਮੈਂਟ ਹੋ ਗਈ?
ਹਾਂ, ਵਿਆਹ ਨਹੀਂ।
ਚਲੋ ਮੁਬਾਰਕਾਂ ਵੀਰੇ। ਚਲੋ ਵਿਆਹ ਵੀ ਮਤਲਬ ਹੁੰਦੇ ਸਾਲ ਕੁ ਤੱਕ।
ਕਰਾ ਲਾਂਗੇ ਸਾਲ ਹਾਂ।
ਪੰਜਾਬੀ ਮਿਊਜ਼ਿਕ ਇੰਡਸਟਰੀ ਨੂੰ ਹਿੱਟ ਗਾਣੇ ਦੇਣ ਵਾਲੇ ਹਿੰਮਤ ਸੰਧੂ ਦਾ ਵਿਆਹ ਬੀਤੇ ਦਿਨ ਹੀ ਰਵਿੰਦਰ ਗਰੇਵਾਲ, ਜੋ ਆਪਣੇ ਟਾਈਮ ਦਾ ਇੱਕ ਵੱਡਾ ਸਿੰਗਰ ਸੀ, ਉਸ ਦੀ ਧੀ ਸੁਖਮਣੀ ਗਰੇਵਾਲ ਨਾਲ ਹੋ ਚੁੱਕਿਆ ਹੈਗਾ। ਵਿਆਹ ਦੀਆਂ ਬਹੁਤ ਸਾਰੀਆਂ ਵੀਡੀਓਜ਼ ਵਾਇਰਲ ਹੋਈਆਂ ਸੀ, ਜੋ ਵੀਡੀਓਜ਼ ਵੀ ਤੁਸੀਂ ਆਪਣੀ ਸਕਰੀਨ ਉੱਪਰ ਚੱਲਦੀਆਂ ਦੇਖ ਸਕਦੇ ਹੋ। ਹਿੰਮਤ ਸੰਧੂ ਤੇ ਸੁਖਮਣੀ ਗਰੇਵਾਲ ਨੂੰ ਵਿਆਹ ਦੀਆਂ ਮੁਬਾਰਕਾਂ ਜ਼ਰੂਰ ਦਿਓ ਕਮੈਂਟ ਬਾਕਸ ਦੇ ਵਿੱਚ, ਤੇ ਤੁਹਾਨੂੰ ਜੋੜੀ ਕਿਵੇਂ ਦੀ ਲੱਗਦੀ ਹੈ ਤੁਸੀਂ ਇਹ ਵੀ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ। ਸੋ ਉੱਥੇ ਹੀ ਆਪਾਂ ਤੁਹਾਨੂੰ ਦੱਸ ਦਈਏ ਕਿ ਇਹਨਾਂ ਦੇ ਵਿਆਹ ਤੋਂ ਬਾਅਦ ਲੋਕਾਂ ਦੇ ਬਹੁਤ ਸਾਰਿਆਂ ਦੇ ਕਮੈਂਟ ਆਏ ਕਿ ਇਹਨਾਂ ਦੀ Love Marriage ਆ ਜਾਂ ਅਰੇਂਜ ਮੈਰਿਜ ਆ। ਸੋ ਉੱਥੇ ਹੀ ਆਪਾਂ ਤੁਹਾਨੂੰ ਦੱਸ ਦਈਏ ਕਿ ਇਹਨਾਂ ਦੀ ਅਰੇਂਜ ਮੈਰਿਜ ਹੈਗੀ, ਤੇ ਅੱਜ ਤੋਂ ਤਕਰੀਬਨ ਸਾਲ ਪਹਿਲਾਂ ਹਿੰਮਤ ਸੰਧੂ ਨੇ ਆਪਣੇ ਇੱਕ ਇੰਟਰਵਿਊ ਦੇ ਵਿੱਚ ਵੀ ਦੱਸਿਆ ਸੀਗਾ ਕਿ ਮੇਰੀ ਅੰਗੇਜਮੈਂਟ ਹੋਈ ਹੋਈ ਹੈਗੀ, ਪਰ ਇਹ ਨਹੀਂ ਸੀ ਦੱਸਿਆ ਸੀਗਾ ਕਿ ਮੇਰੀ ਰਵਿੰਦਰ ਗਰੇਵਾਲ ਦੀ ਧੀ ਦੇ ਨਾਲ ਅੰਗੇਜਮੈਂਟ ਹੋਈ ਹੈਗੀ। ਪਰ ਉੱਥੇ ਹੀ ਹਿੰਮਤ ਸੰਧੂ ਨੇ ਕਿਹਾ ਸੀਗਾ ਕਿ ਮੇਰੀ ਅਰੇਂਜ ਮੈਰਿਜ ਹੈ। ਤੁਸੀਂ ਤੁਸੀਂ ਰਿਕਾਰਡਿੰਗ ਵੀ ਸੁਣੀ ਲਈ ਹੋਣੀ। ਬਾਕੀ ਕਮੈਂਟ ਬਾਕਸ ਦੇ ਵਿੱਚ ਦੋਨਾਂ ਨੂੰ ਮੁਬਾਰਕਾਂ ਜ਼ਰੂਰ ਦਿਓ। ਰੱਬ ਰਾਖਾ।